ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਨਾ ਸਵੇਰ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਾਲ ਰਿਕਾਰਡਿੰਗ ਦੀ, ਅਹ ਜਿਹੜੀ ਸੁਣ ਕੇ ਹੈਰਾਨ ਵੀ ਹੋਏ ਆ, ਪਰੇਸ਼ਾਨ ਵੀ ਹੋਏ ਆ ਕਿ ਇਹ ਦੋਵਾਂ ਅਹ, ਅਹ, ਜਿਹੜੀ ਮੈਂ ਪਹਿਲਾਂ ਗੱਲ ਦੱਸ ਦਿੰਦਾ ਕਿ ਕਾਲ ਰਿਕਾਰਡਿੰਗ ਕਿਹਦੀ ਵਾਇਰਲ ਹੋਈ ਆ। ਦੋਵੇਂ ਰਾਜਨੀਤਿਕ ਬੰਦੇ ਨੇ, ਅਹ ਰਾਜਨੀਤੀ ਦੇ ਵਿੱਚ ਉਹਨਾਂ ਦਾ ਵੱਡਾ ਨਾਮ ਹੈ ਤੇ ਅ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਦੋਵੇਂ, ਹੈ ਨਾ, ਵੱਖ-ਵੱਖ ਨਮ- ਅ, ਪਾਰਟੀਆਂ ਦੇ ਅ, ਜਿਹੜੇ ਨੇ ਆਗੂ ਨੇ। ਤੇ ਜਦੋਂ ਇਹ ਕਾਲ ਰਿਕਾਰਡਿੰਗ ਮੇਰੇ ਕੋਲ ਆਈ, ਮੈਂ ਤਾਂ ਕਾਫੀ ਪਰੇਸ਼ਾਨ ਹੋਇਆ ਕਿ ਇੱਕ ਦੂਜੇ ਨੂੰ ਰਿਸਪੈਕਟ ਵੇ ਦੇ ਨਾਲ ਗੱਲ ਕੀਤੀ, ਜਿਹੜੀ ਮੈਨੂੰ ਬਹੁਤ ਵਧੀਆ ਲੱਗੀ। ਅ, ਨਹੀਂ ਤੇ ਅੱਜ ਕੱਲ੍ਹ ਦੀ ਰਾਜਨੀਤੀ ਤੂੰ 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 ਮੈਂ ਮੈਂ ਮੈਂ, ਹੈ ਨਾ, ਜ਼ਿਆਦਾ ਹੋ ਰਹੀ ਆ। ਤੇ ਵਧੀਆ ਲੱਗੀ ਮੈਨੂੰ ਗੱਲ। ਤੇ ਬਾਕੀ ਅਮ, ਅ, ਮੈਂ ਦੱਸ ਦਿੰਦਾ ਕਿ ਸਿਮਰਨਜੀਤ ਸਿੰਘ ਬੈਂਸ ਤੇ ravneet ਸਿੰਘ ਬਿੱਟੂ ਦੀ ਜਿਹੜੀ ਕਾਲ ਰਿਕਾਰਡਿੰਗ ਵਾਇਰਲ ਹੋਈ ਆ, ਤੇ ਜਿਹਦੇ ਵਿੱਚ ਬਹੁਤ ਲਿਹਾਜ਼ੇ ਦੇ ਨਾਲ ਬਿੱਟੂ ਸਾਹਿਬ ਨੇ ਗੱਲ ਕੀਤੀ ਆ ਤੇ ਬੈਂਸ ਸਾਹਿਬ ਦੋਵਾਂ ਨੇ ਬਹੁਤ ਵਧੀਆ ਗੱਲ ਹੋਈ ਆ, ਪਰ ਗਲਤ ਕੀਤਾ ਜਿੰਨੇ ਵੀ ਇਹ ਵੀਡੀਓ ਵਾਇਰਲ ਕੀਤੀ ਹੈ, ਗਲਤ ਕੀਤੀ ਹੈ। ਅ, ਜਦੋਂ ਬੰਦਾ ਟੁੱਟ ਜਾਂਦਾ ਨਾ, ਜਦੋਂ ਬੰਦਾ ਟੁੱਟ ਜਾਂਦਾ ਤੇ ਉਹ ਫਿਰ ਥਾਂ ਥਾਂ 'ਤੇ ਅ, ਹੱਥ ਮਾਰਦਾ ਹੈ ਕਿ ਮੈਂ ਅ, ਹੁਣ ਕਿੱਧਰ ਨੂੰ ਜਾਵਾਂ। ਜਿਹੜੇ ਬੰਦੇ ਰਾਜਨੀਤੀ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਸਮਝ ਹੈ ਕਿ ਜਿਹੜੇ ਰਾਜਨੀਤਿਕ ਨੇ ਉਹ ਹਮੇਸ਼ਾ ਲਾਈਮਲਾਈਟ 'ਚ ਜਾਂ ਉਹਨਾਂ ਨੂੰ ਹਮੇਸ਼ਾ ਸੱਤਾ ਦਾ ਜਿਹੜੀ ਹੈ ਭੁੱਖ ਰਹਿੰਦੀ ਹੈ, ਤੇ ਆਪਾਂ ਇਹੋ ਕਹਿ ਸਕਦੇ ਹਾਂ, ਭੁੱਖ ਹੀ ਕਹਿ ਸਕਦੇ ਹਾਂ ਆਪਾਂ। ਤੇ ਪਰ ਇਹ ਗੱਲ ਗਲਤ ਹੋਈ ਹੈ ਜਿਹੜੀ ਵੀ ਹੋਈ ਹੈ, ਕਿਸੇ ਨੂੰ ਕਾਲ ਰਿਕਾਰਡਿੰਗ ਨਹੀਂ ਸੀ ਵਾਇਰਲ ਕਰਨੀ ਚਾਹੀਦੀ ਜੇ ਬੈਂਸ ਜੀ ਨੇ ਕੀਤੀ ਆ। ਤੇ ਇੱਕ ਦੂਜੇ ਨੂੰ ਅ, ਬੈ- ਬੈ- ਬਿੱਟੂ ਆ ਜਿਹੜੇ, ਉਹ ਬੈਂਸ ਜੀ ਨੂੰ ਕਹਿ ਰਹੇ ਨੇ ਕਿ ਤੁਸੀਂ ਜਾਂ ਤਾਂ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਸੀ ਹੋਊਗਾ ਕਿ ਇਹ ਇਹਨਾਂ ਨੇ ਕਾਂਗਰਸ 'ਚ ਚੱਲ ਜਾਣਾ, ਤੇ ਤਾਂ ਕਰਕੇ ਉਹ ਕਹਿ ਰਹੇ ਨੇ ਕਿ ਬੈਂਸ ਜੀ ਤੁਸੀਂ ਉੱਧਰ ਨਾ ਜਾਓ, ਮੈਂ ਵੀ ਉੱਧਰੋਂ ਆਇਆ ਵਾਂ ਤੇ ਮੈਨੂੰ ਤਾਂ ਜ਼ਿਆਦਾ ਵਧੀਆ ਨਹੀਂ ਲੱਗੀ ਪਾਰਟੀ, ਤੇ ਤੁਸੀਂ ਉੱਧਰ ਨਾ ਜਾਓ ਤੇ ਆਪਾਂ ਇੱਧਰ ਆਉਂਦੇ ਹਾਂ, ਬੀ ਜੇ ਪੀ 'ਚ ਆਉਂਦੇ ਹਾਂ। ਬੀ ਜੇ ਪੀ ਜੁਆਇਨ ਕਰਨ ਲਈ ਉਹਨਾਂ ਨੂੰ ਕੰਪੈਲ ਕੀਤਾ ਤੇ ਫਿਰ ਕਹਿੰਦੇ ਨੇ ਕਿ ਆਪਾਂ ਇੱਕ ਵਜੇ ਮਿਲਦੇ ਹਾਂ। ਤੇ ਚਲੋ ਉਹਨਾਂ ਦੀ ਕੀ ਇੱਕ ਵਜੇ ਦੁਪਹਿਰੇ ਮੀਟਿੰਗ ਹੋਈ, ਕੀ ਹੋਇਆ ਕੀ ਨਹੀਂ ਹੋਇਆ, ਪਰ ਜਿਹੜੀ ਕਾਲ ਰਿਕਾਰਡਿੰਗ ਸੁਣ ਕੇ ਮੈਨੂੰ ਨਿਰਾਸ਼ਗੀ ਵੀ ਹੋਈ ਕਿ ਇੱਕ ਦੂਜੇ ਦੀ ਜਿਹੜੀ ਮਤਲਬ ਦੱਸਣੀ ਵੀ ਮਤਲਬ ਗਲਤ ਲੱਗਾ ਮੈਨੂੰ। ਮੈਂ ਤਾਂਹੀਓ ਇਸ ਵਿਸ਼ੇ 'ਤੇ ਵੀਡੀਓ ਬਣਾਈ ਆ ਕਿ ਨਹੀਂ ਕਰਨੀ ਚਾਹੀਦੀ ਕਿਸੇ ਨੂੰ ਵੀ ਇਹ ਗੱਲ, ਅ, ਕਿਉਂਕਿ ਜਿਹੜੇ ਕੋਈ ਵੀ ਆ, ਜੇ ਮੰਨ ਲਓ ਕਿ ਆਪਣਾ ਇੱਕ ਬਿਜ਼ਨਸ ਨਹੀਂ ਚੱਲਦਾ ਤੇ ਆਪਾਂ ਦੂਜੇ ਹੱਥ ਮਾਰਦੇ ਹਾਂ ਕਿ ਕੋਈ ਹੋਰ ਚੱਲ ਜੇ। ਜਿੰਨੇ ਚਿਰ ਬੰਦਾ ਸਕਸੈਸਫੁਲ ਨਹੀਂ ਹੁੰਦਾ ਤੇ ਉਹ ਹਰ ਇੱਕ ਪਾਸੇ ਹੱਥ ਮਾਰਦਾ, ਹੈ ਨਾ। ਤੇ ਇਸੇ ਤਰ੍ਹਾਂ ਰਾਜਨੀਤਿਕ ਵੀ ਰਾਜਨੀਤੀ ਵੀ ਇੱਦਾਂ ਦੀ ਹੈ, ਜਿਹੜੇ ਲੀਡਰ ਨੇ ਜਿਨ੍ਹਾਂ ਨੂੰ ਸੱਤਾ ਦੀ ਭੁੱਖ ਰਹਿੰਦੀ ਹੈ, ਉਹ ਫਿਰ ਹਰ ਇੱਕ ਜਗ੍ਹਾ 'ਤੇ ਹੱਥ ਮਾਰਦੇ ਨੇ ਕਿ ਸਾਡਾ ਇੱਥੇ ਵੀ ਦਾਅ ਲੱਗ ਜੇ, ਇੱਥੇ ਵੀ ਦਾਅ ਲੱਗ ਜੇ, ਇੱਥੋਂ ਲੱਗ ਜੇ, ਹੈ ਨਾ। ਅਤੇ ਇਹ ਪਰ ਨਹੀਂ ਚਾਹੀਦਾ ਉਹਨਾਂ ਨੂੰ, ਇਹ ਉਹਨਾਂ ਦਾ ਪਰਸਨਲ ਮਾਮਲਾ ਸੀ ਅਤੇ ਇਹਨਾਂ ਨੂੰ ਵਾਇਰਲ ਨਹੀਂ ਸੀ ਕਰਨਾ ਚਾਹੀਦਾ। ਬਾਕੀ ਇਲੈਕਸ਼ਨ 'ਤੇ ਵੀ ਬੜਾ ਪ੍ਰਭਾਵ ਪਊਗਾ ਅਤੇ ਬਿੱਟੂ ਜੀ 'ਤੇ। ਵੈਸੇ ਕੋਈ ਮਾੜੀ ਗੱਲ ਤਾਂ ਨਹੀਂ ਬਿੱਟੂ ਜੀ ਨੇ ਕਹੀ, ਬੜੇ ਪਿਆਰ ਦੇ ਨਾਲ ਗੱਲ ਕੀਤੀ ਹੈ ਬਿੱਟੂ ਜੀ। ਤਾਂ ਮੈਂ ਕਹਿ ਰਿਹਾ ਹੁਣ ਤੁਸੀਂ ਕਿਉਂਕਿ ਵੱਡੇ ਨੇ ਮੇਰੇ ਤੋਂ, ਅਤੇ ਇਹ ਨਹੀਂ ਹੁਣ ਤੁਸੀਂ ਸੋਚ ਲਿਓ ਕਿ ਬੜਾ ਬਿੱਟੂ ਬਿੱਟੂ ਜੀ ਕਰ ਰਿਹਾ ਤੂੰ, ਬਿੱਟੂ ਬਿੱਟੂ ਜੀ ਕਰ ਰਿਹਾ ਤੂੰ, ਉਹ ਤਾਂ ਬੀ ਜੇ ਪੀ 'ਚ ਆ। ਸੋ ਆਪਾਂ ਵੱਡੇ ਨੇ, ਰਿਸਪੈਕਟ ਕਰ ਰਿਹਾ ਮੈਂ, ਹੋਰ ਤੇ ਚਲੋ ਕੋਈ ਗੱਲ ਨਹੀਂ। ਅਤੇ ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।